ਅੱਜ ਦੁਨੀਆ ਦੇ ਅਖਬਾਰਾਂ 'ਚ ਇੱਕ ਵੱਡੀ ਸੁਰਖੀ ਆ ਕਿ ਕਤਰ ਦੇਸ਼ ਵੱਲੋਂ ਹਿੰਦੁਸਤਾਨ ਦੇ 8 ਨਵੀ ਅਫਸਰਾਂ ਨੂੰ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ ਉਹ ਅੱਜ ਕੋਰਟ ਵੱਲੋਂ ਜਦੋਂ ਅੱਗੇ ਪਟੀਸ਼ਨ ਪਾਉਣ ਦਾ ਜਿੱਥੇ ਮੌਕਾ ਸੀ ਉਹਨਾਂ ਨੂੰ ਉਸ ਨੇ ਕੋਰਟ ਨੇ ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਕਰ ਦਿੱਤੀ। ਤੋਂ ਬੜਾ ਅਫਸੋਸ ਹੈ ਕਿ ਬੰਦੀ ਸਿੰਘ ਖਾਸ ਤੌਰ ਤੇ ਬਲਵੰਤ ਸਿੰਘ ਦੀ ਰਾਜੋਆਣਾ ਉਹਨਾਂ ਦਾ ਜਦੋਂ ਮਾਮਲਾ ਆਉਂਦਾ ਤੇ ਸਾਡੇ ਵੱਡੇ ਲੀਡਰ ਜਿਹੜੇ ਆ ਉਹ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੇ ਲਈ ਦੋ ਟੂ ਗੱਲ ਕਰ ਦਿੰਦੇ ਆ ਕਿ ਤੁਸੀਂ ਮਾਫ਼ ਨਹੀਂ ਕੀਤੇ ਜਾ ਸਕਦੇ ਜੇ ਇਹ ਦੇਸ਼ ਨੇ ਉਹ ਦੇਸ਼ੀ ਸਰਕਾਰ ਤੋਂ ਆਪਣੇ ਨਾਗਰਿਕਾਂ ਵਾਸਤੇ ਸਜ਼ਾ ਮਾਫ਼ੀ ਕਰਾਈ ਆ ਤੇ ਮੈਨੂੰ ਇਹ ਲੱਗਦਾ ਕਿ ਕਿਉਂ ਨਹੀਂ ਇਸ ਦੇਸ਼ ਦੇ ਅੰਦਰ ਇਹ ਸਰਕਾਰ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਤੇ ਬਲਵੰਤ ਸਿੰਘ ਰਾਜਵਾਨ ਦੀ ਫਾਂਸੀ ਦੀ ਮਾਫ਼ੀ ਕਿਉਂ ਨਹੀਂ ਕਰ ਸਕਦੀ ਕੀ ਸਿੱਖਾਂ ਨਾਲ ਇਹ ਜਿਹੜੀ ਦੇਸ਼ ਦੀ ਸਰਕਾਰ ਹੈ ਇਹ ਰਿਸ਼ਤੇ ਸੁਧਾਰਨਾ ਨਹੀਂ ਚਾਹੁੰਦੀ ਕੀ ਇਹਨਾਂ ਦੀ ਕੁਰਬਾਨੀ ਨੂੰ ਉਹ ਅਣਜਾਣ ਪੁਣੀ ਦੇ ਵਿੱਚ ਛੱਡ ਰਹੀ ਹੈ ਜਾਂ ਜਾਣ ਬੁੱਝ ਕੇ ਇਹਨਾਂ ਦੀ ਕੁਰਬਾਨੀ ਨੂੰ ਅਨਡੈਕਟ ਕਰ ਰਹੀ ਹੈ ਕਤਲ ਦੇਸ਼ ਦੇ ਵੱਲੋਂ 8 ਭਾਰਤੀ ਸਾਬਕਾ ਨੇਵੀ ਸੈਨਿਕਾਂ ਦੀ ਫਾਂਸੀ ਸਜ਼ਾ ਮਾਫ ਕਰ ਦਿੱਤੀ ਗਈ ਹੈ ਦਸਦੇ ਕੇ ਜਸੂਸੀ ਕਰਨ ਦਾ ਕਥਿਤ ਦੋਸ਼ ਲੱਗਿਆ ਸੀ ਇਹਨਾਂ ਸਾਬਕਾ ਨੇਵੀ ਦਨਕਾਂ ਦੇ ਉੱਤੇ ਇਸ ਮਾਮਲੇ ਤੇ ਹੁਣ ਸ਼੍ਰੋਮਣੀ ਕਮੇਟੀ ਮੈਂਬਰ ਕੁਰਜਨ ਸਿੰਘ ਗਰੀਵਾਲ ਦਾ ਬਿਆਨ ਸਾਹਮਣੇ ਆਇਆ ਉਹਨਾਂ ਦੇ ਵੱਲੋਂ ਕਤਰ ਦੀ ਵੱਲੋਂ ਜੋ ਫਾਂਸੀ ਦੀ ਸਜ਼ਾ ਮਾਫ ਕੀਤੀ ਗਈ ਹੈ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਇਸ ਦੇ ਨਾਲ ਹੀ ਉਹਨਾਂ ਪਰ ਸਰਕਾਰ ਦੇ ਕੋਲ ਮੁੜ ਤੋਂ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਤੇ ਸਿੱਖਾਂ ਦੇ ਨਾਲ ਦੇਸ਼ ਦੇ ਵਿੱਚ ਵਿਤਕਰ ਕਰਨ ਦੇ ਇਲਜ਼ਾਮ ਵੀ ਲਾਇਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੁਨੀਆ ਦੇ ਅਖਬਾਰਾਂ 'ਚ ਇੱਕ ਵੱਡੀ ਸੁਰਖੀ ਆ ਕਿ ਕਤਰ ਦੇਸ਼ ਵੱਲੋਂ ਹਿੰਦੁਸਤਾਨ ਦੇ 8 ਨਵੀਂ ਅਫਸਰਾਂ ਨੂੰ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ ਅਗਸਤ 2022 ਦੇ ਵਿੱਚ ਉਹਨਾਂ ਨੂੰ ਫੜਿਆ ਸੀ ਤੇ ਅੱਜ 16 ਮਹੀਨਿਆਂ ਬਾਅਦ 2023 ਦੇ ਵਿੱਚ ਜਿਹੜੀ ਲੋਅਰ ਅਦਾਲਤ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ ਉਹ ਅੱਜ ਕੋਰਟ ਵੱਲੋਂ ਜਦੋਂ ਅੱਗੇ ਪਟੀਸ਼ਨ ਪਾਉਣ ਦਾ ਜਿੱਥੇ ਮੌਕਾ ਸੀ ਉਹਨਾਂ ਨੂੰ ਉਸ ਨੇ ਇਹ ਕੋਰਟ ਨੇ ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ਼ ਕਰ ਦਿੱਤੀ ਹੈ ਇਹ ਮੈਨੂੰ ਮੈਨੂੰ ਲੱਗ ਰਿਹਾ ਕਿ ਉਹ ਦੇਸ਼ ਕਤਰ ਦੀ ਜਿਹੜੀ ਜਿਹੜੀ ਜਿਹੜਾ ਦੇਸ਼ ਆ ਸਰਕਾਰ ਹੈ ਉਹਨਾਂ ਦੀ ਉਹਨਾਂ ਦਾ ਰਾਜਾ ਜਿਹੜੇ ਕੀ ਅਮੀਰ ਸ਼ੇਖ ਤਮੀਰ ਬਿਨ ਜਿਹੜੇ ਆ ਕਤਰ ਦੇ ਮਹਾਰਾਜੇ ਨੇ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਕਿ ਉਹਨਾਂ ਨੇ ਸਾਡੇ ਦੇਸ਼ ਦੇ ਅੱਠ ਉਹਨਾਂ ਲੋਕਾਂ ਨੂੰ ਅ ਅੱਜ ਫਾਂਸੀ ਦੀ ਸਜ਼ਾ ਮਾਫ਼ ਕਰ ਦਿੱਤੀ ਹੈ ਜਿਹਦੇ ਵਿੱਚ ਜਿਹੜਾ ਫਾਈਨੈਂਸ਼ੀਅਲ ਟਾਈਮ ਜਿਹੜਾ ਜ਼ਿਕਰ ਕਰਦਾ ਕਿ ਉਹਨਾਂ ਤੇ ਅੱਠ ਸਾਡੇ ਜਿਹੜੇ ਨੇਵੀ ਫੌਜੀ ਆ ਉਹਨਾਂ ਤੇ ਜਸੂਸੀ ਕਰਨ ਦਾ ਕਥਤ ਦੋਸ਼ ਲਾਇਆ ਗਿਆ ਸੀ ਦੋਸ਼ ਵੀ ਬਹੁਤ ਵੱਡਾ ਸੀ ਤੇ ਇਹ ਇੱਕ ਸਲਾਮਕ ਦੇਸ਼ ਆ ਕੱਟੜਵਾਦੀ ਦੇਸ਼ ਆ ਉਸ ਵੱਲੋਂ ਸਾਡੇ ਦੇਸ਼ ਦੇ ਅੱਠ ਨੇਵੀ ਅਫਸਰਾਂ ਦੀ ਜਿਹੜੀ ਆ ਸਜ਼ਾ ਦੀ ਮਾਫੀ ਕੀਤੀ ਗਈ ਆ ਬੜੀ ਚੰਗੀ ਗੱਲ ਆ ਮੈਂ ਧੰਨਵਾਦ ਕਰਦਾ ਹਿੰਦੁਸਤਾਨ ਦੀ ਸਰਕਾਰ ਦਾ ਨਰਿੰਦਰ ਮੋਦੀ ਜੀ ਦਾ ਕਿ ਉਹਨਾਂ ਨੇ ਇਸ ਮੌਕੇ ਤੇ ਆਪਣੀ ਐਮਬੈਸੀ ਦੇ ਦੁਆਰਾ ਜਿਹੜੇ ਉਹ ਅੱਠ ਪਰਿਵਾਰ ਸੀ ਉਹਨਾਂ ਦੇ ਪਰਿਵਾਰਾਂ ਦਾ ਫਿਕਰਮੰਦੀ ਕਰਦੇ ਆ ਉਹਨਾਂ ਨੇ ਇਸ ਦੇ ਬਾਰੇ ਚਾਰਾ ਜੋ ਜ ਕੀਤੀ ਇਹ ਵੀ ਗੱਲ ਦੇਖਣ ਵਿੱਚ ਆਈ ਆ ਕਿ ਪਿਛਲੇ ਦਿਨੀ ਦਸੰਬਰ 4 ਨੂੰ ਜਿਹੜੀ ਇੱਕ ਦੁਬਈ ਦੇ ਅੰਦਰ ਦੁਨੀਆ ਭਰ ਦੇ ਦੇਸ਼ਾਂ ਦੀ ਇੱਕ ਮੀਟਿੰਗ ਹੋਈ ਸੀ ਉਹਦੇ ਚ ਮੋਦੀ ਸਾਹਿਬ ਜਿਹੜੇ ਆ ਉਹ ਕਤਰ ਦੇ ਸ਼ੇਖ ਨੂੰ ਮਿਲੇ ਸਨ ਤੇ ਮਿਲਣ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜਾ ਜਿਹੜਾ ਅਕਾਊਂਟ ਆ سوشل ਅਕਾਊਂਟ ਉਹਦੇ ਤੇ ਜ਼ਿਕਰ ਵੀ ਕੀਤਾ ਸੀ ਕਿ ਕਤਲ ਵਿੱਚ ਬੈਠੇ ਦੇ ਭਾਰਤੀ ਲੋਕਾਂ ਦੀ ਖੈਰਖਵਾਈ ਵੀ ਪੁੱਛੀ ਆ ਬੜੀ ਚੰਗੀ ਗੱਲ ਆ ਜੇ ਅਸੀਂ ਆਪਦੇ ਦੇਸ਼ ਦੇ ਲੋਕਾਂ ਦੀ ਗੱਲ ਨਹੀਂ ਕਰਾਂਗੇ ਪਰ ਮੈਨੂੰ ਹੈਰਾਨੀ ਇਸ ਗੱਲ ਦੀ ਆ ਕਿ ਜਿੱਥੇ ਅੱਜ ਇੱਕ ਸੰਤੁਸ਼ਟੀ ਦੀ ਖਬਰ ਆ ਮੈਂ ਵਧਾਈ ਦਿਨਾ ਕਿ ਨਾ ਮੋਦੀ ਸਰਕਾਰ ਨੂੰ ਉੱਥੇ ਇਸ ਗੱਲ ਦਾ ਅਫਸੋਸ ਵੀ ਆ ਬਹੁਤ ਵੱਡਾ ਕਿ ਜਿਹੜੇ ਕੱਟੜਵਾਦੀ ਮੁਸਲਮ ਦੇਸ਼ ਆ ਉਹਨਾਂ ਨੇ ਇੱਕ ਬੜੀ ਗੰਭੀਰ ਕਿ ਦੋਸ਼ ਤਹਿਤ ਲੋਕਾਂ ਦੀ ਜਿਹੜੀ ਫਾਂਸੀ ਆ ਉਹਨਾਂ ਨੂੰ ਮaaf ਕਰ ਦਿੱਤਾ ਤੇ ਦੂਸਰੇ ਪਾਸੇ ਅੱਜ ਗਾਂਧੀ ਦਾ ਦੇਸ਼ਕ ਹੋਣ ਵਾਲਾ ਅੱਜ ਜਦੋਂ ਵੀ ਕਦੇ ਕੋਈ ਲੋਕ ਜਿਹੜੇ ਆ ਆਪਣੇ ਅਹੁਦਾ ਸੰਭਾਲਦੇ ਆ ਤੇ ਰਾਜ ਘਾਟ ਜਾ ਕੇ ਗਾਂਧੀ ਦੇ ਕਹਿੰਦੇ ਉਹਦੇ ਸਮਾਧ ਤੇ ਮੱਥੇ ਰਗੜਦੇ ਆ ਤੇ ਕਹਿੰਦੇ ਅਹਿੰਸਾ ਸਾਧ ਦੀ ਵੱਡੀ ਗੱਲ ਕਰਦੇ ਆ ਤੇ ਲੋਕਤੰਤਰ ਦਾ ਦਾਵਾ ਕਰਦੇ ਆ ਇਸ ਦੁਨੀਆ ਦੇ ਅੰਦਰ ਇੱਕ ਵੱਡਾ ਲੋਕਤੰਤਰ ਆ ਤਾਂ ਉਸ ਲੋਕਤੰਤਰ ਦੇ ਲੋਕ ਜਿਹੜੇ ਕੀ ਨਾਗਰਿਕ ਨੇ ਤੇ ਖਾਸ ਤੌਰ ਤੇ ਉਸ ਕੌਮ ਦੇ ਜਿਸ ਕੌਮ ਨੇ ਇਸ ਦੇਸ਼ ਲਈ ਖੂਨ ਦਿੱਤਾ ਆਪਣਾ ਤੇ ਅੱਜ ਦੇਸ਼ ਦੀ ਸਰਾਹਤ ਤੇ ਆਪਣੀ ਦੇਸ਼ ਭਗਤੀ ਦਾ ਸਬੂਤ ਦੰਦਿਆਂ ਉਹ ਤਿਰੰਗਿਆਂ 'ਚ ਲਿਫਟ ਕੇ ਘਰਾਂ ਨੂੰ ਆ ਰਹੇ ਨੇ ਪੰਜਾਬ ਦੇ ਅੰਦਰ ਹਰ ਨਵੀਂ ਸਵੇਰ ਐਸੀ ਕੋਈ ਖਬਰ ਆਉਂਦੀ ਆ ਉਹਨਾਂ ਦੇ ਲਈ ਸਾਡਾ ਦੇਸ਼ ਫਿਕਰਮੰਦ ਨਹੀਂ ਹੈ ਅੱਠ ਪਰਿਵਾਰਾਂ ਦੇ ਲਈ ਦੇਸ਼ ਨੇ ਜਿਹੜੀ ਚਾਰਾਜੋਈ ਕੀਤੀ ਆ ਉਹ ਧੰਵਾਦ ਆ ਪਰ ਲੱਖਾਂ ਜਿਹੜੇ ਸਿੱਖ ਨੇ ਉਹਨਾਂ ਦੀਆਂ ਭਾਵਨਾਵਾਂ ਦਾ ਕੀ ਕੀ ਕੋਈ ਅਰਥ ਸ਼ਾਇਦ ਕੀ ਗੱਲ ਇਹ ਦੇਸ਼ ਨਹੀਂ ਸਮਝ ਰਿਹਾ ਸੋ ਬੜਾ ਅਫਸੋਸ ਹੈ ਕਿ ਬੰਦੀ ਸਿੰਘ ਖਾਸ ਤੌਰ ਤੇ ਬਲਵੰਤ ਸਿੰਘ ਜੀ ਰਾਜਵਾਨਾ ਉਹਨਾਂ ਦਾ ਜਦੋਂ ਮਾਮਲਾ ਆਉਂਦਾ ਤੇ ਸਾਡੇ ਵੱਡੇ ਲੀਡਰ ਜਿਹੜੇ ਆ ਉਹ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੇ ਲਈ ਦੋ ਟੂ ਗੱਲ ਕਰ ਦਿੰਦੇ ਆ ਕਿ ਤੁਸੀਂ ਮਾਫ ਨਹੀਂ ਕੀਤੇ ਜਾ ਸਕਦੇ ਸੋ ਬੜੀ ਹੈਰਾਨੀ ਦੀ ਗੱਲ ਆ ਅੱਜ ਸਾਨੂੰ ਸਮਝਣਾ ਚਾਹੀਦਾ ਜੇ ਇਹ ਦੇਸ਼ ਨੇ ਵਿਦੇਸ਼ੀ ਸਰਕਾਰ ਤੋਂ ਆਪਣੇ ਨਾਗਰਿਕਾਂ ਵਾਸਤੇ ਸਜ਼ਾ ਮਾਫੀ ਕਰਾਈ ਆ ਤੇ ਮੈਨੂੰ ਇਹ ਲੱਗਦਾ ਕਿ ਕਿਉਂ ਨਹੀਂ ਇਸ ਦੇਸ਼ ਦੇ ਅੰਦਰ ਇਹ ਸਰਕਾਰ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਤੇ ਬਲਵੰਤ ਸਿੰਘ ਰਾਜਵਾਨੀ ਦੀ ਫਾਂਸੀ ਦੀ ਮਾਫੀ ਕਿਉਂ ਨਹੀਂ ਕਰ ਸਕਦੀ ਇਹਦੇ ਵਿੱਚ ਹੁਣੇ ਜੇ ਕਹਿ ਲਈਏ ਇੱਕ ਮਨਸ਼ਾ ਜਿਹੜੀ ਕੀ ਚੰਗੀ ਨਹੀਂ ਹੈ ਇੱਕ ਖਬਰ ਇਹ ਵੀ ਅਖਬਾਰ ਨੇ ਦਿੱਤੀ ਆ ਕਿ ਦੋ ਦੇਸ਼ਾਂ ਦੇ ਵਿੱਚ ਭਾਰਤ ਤੇ ਕਤਰ ਦੇ ਵਿੱਚ ਆਪਸੀ ਸੰਵਾਦ ਵਧਾਉਣ ਲਈ ਆਪਸੀ ਰਿਸ਼ਤੇ ਸੁਧਾਰਨ ਵਾਸਤੇ ਕੰਮ ਕੀਤਾ ਤੇ ਮੈਨੂੰ ਅੱਜ ਲੱਗਿਆ ਕਿ ਸ਼ਾਇਦ ਇਹ ਵੀ ਸਵਾਲ ਬਣਦਾ ਕਿ ਸਿੱਖਾਂ ਨਾਲ ਇਹ ਜਿਹੜੀ ਦੇਸ਼ ਦੀ ਸਰਕਾਰ ਹੈ ਇਹ ਰਿਸ਼ਤੇ ਸੁਧਾਰਨਾ ਨਹੀਂ ਚਾਹੁੰਦੀ ਕੀ ਇਹਨਾਂ ਦੀ ਕੁਰਬਾਨੀ ਨੂੰ ਉਹ ਅਣਜਾਣ ਪੁਣੀ ਦੇ ਵਿੱਚ ਛੱਡ ਰਹੀ ਹੈ ਜਾਂ ਜਾਣ ਬੁੱਝ ਕੇ ਇਹਨਾਂ ਦੀ ਕੁਰਬਾਨੀ ਨੂੰ ਅਨਡੈਕ ਕਰ ਰਹੀ ਹੈ ਸੋ ਮੈਨੂੰ ਲੱਗਦਾ ਕਿ ਅੱਜ ਦੁਨੀਆ ਭਰ ਦੇ ਅੰਦਰ ਕਤਰ ਤਾਂ ਇੱਕ ਛੋਟਾ ਜਿਹਾ ਦੇਸ਼ ਆ ਜਿਹੜਾ ਕਿ ਜਾਣਿਆ ਜਾਂਦਾ ਕਿ ਸਿਰਫ ਸਾ 4-5 ਲੱਖ ਦੀ ਆਬਾਦੀ ਦਾ ਦੇਸ਼ ਆ ਉਸ ਦੇ ਨਾਲ ਸਬੰਧ ਸੁਧਾਰਨਾ ਚਾਹੁੰਦੇ ਆ ਪਰ ਅੱਜ ਦੁਨੀਆ ਭਰ ਦੇ ਅੰਦਰ ਕਰੋੜਾਂ ਸਿੱਖ ਜਿਹੜੇ ਬੈਠੇ ਆ ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਸਮਝਣ ਤੋਂ ਜਿਵੇਂ ਕਿ ਅਣਜਾਣ ਹੋ ਰਹੇ ਨੇ ਇਸ ਦੇਸ਼ ਦੇ ਲੋਕ ਅੱਜ ਇਹ ਸਵਾਲ ਬਣਦਾ ਕਿ ਇਹ ਦੇਸ਼ ਜਾਂ ਮੋਦੀ ਸਰਕਾਰ ਜਾਂ ਉਹਨਾਂ ਦਾ ਤੰਤਰ ਕੀ ਸਿੱਖਾਂ ਨਾਲ ਸਬੰਧ ਸੁਧਾਰਨਾ ਨਹੀਂ ਚਾਹੁੰਦਾ ਜਿਨ੍ਹਾਂ ਨੇ ਇਸ ਦੇਸ਼ ਦੇ ਕਾਨੂੰਨ ਦੇ ਮੁਤਾਬਕ ਆਪਣੀਆਂ ਸਜ਼ਾਵਾਂ ਤੋਂ ਵੱਧ ਸਜ਼ਾਵਾਂ ਕੱਟੀਆਂ ਅੱਜ ਦੇਸ਼ ਦਾ ਕਾਨੂੰਨ ਉਹਨਾਂ ਨੂੰ ਮਾਫੀ ਦੇਣ ਵਾਸਤੇ ਜਿਹੜਾ ਦੋ ਟੂਕ ਜਵਾਬ ਦਿੰਦਾ ਪਰ ਇੱਕ ਸਵਾਲ ਬਣ ਗਿਆ ਕਿ ਇਹ ਦੇਸ਼ ਜਿਹੜਾ ਕਤਰ ਦੇ ਉਸ ਸਰਕਾਰ ਤੋਂ ਉਸ ਰਾਜੇ ਦੇ ਕੀਤੇ ਇਹ ਫੈਸਲੇ ਤੋਂ ਕੀ ਸਮਝੇਗਾ ਜਾਂ ਸਿੱਖਾਂ ਨਾਲ ਸਬੰਧ ਸੁਧਾਰਨ ਦਾ ਕੋਈ ਉਹਦਾ ਜਿਹੜਾ ਪ੍ਰੋਗਰਾਮ ਦਿਖਾਈ ਨਹੀਂ ਦਿੰਦਾ ਦੱਸਦੀ ਕਿ 8 ਸਾਵਕਾਂ 22 ਸੈਂਕਾਂ ਨੂੰ ਅਗਸਤ 2022 ਦੇ ਵਿੱਚ ਫੜਿਆ ਗਿਆ ਸੀ ਉਹਨਾਂ ਦੇ ਉੱਤੇ ਜੋ ਸੂਸਤੀ ਕਰਨ ਦੇ ਕਥਿਤ ਦੋਸ਼ ਲੱਗੇ ਸੀ ਫਾਂਸੀ ਸਜ਼ਾ ਸੁناਈ ਗਈ ਸੀ ਪਰ ਹੁਣ ਕਤਲ ਦੇਸ਼ ਦੇ ਵੱਲੋਂ 8 ਭਾਰਤੀ ਸਾਬਕਾ ਨੇਵੀ ਸੈਨਿਕਾਂ ਦੀ ਸਜ਼ਾ ਮੁਆਫ ਕਰ ਦਿੱਤੀ ਗਈ ਹੈ ਜਿਸ ਤੋਂ ਬਾਅਦ ਹੁਣ ਗੁਰਚੰਦ ਸਿੰਘ ਗਰੇਵਾਲ ਦੇ ਵੱਲੋਂ ਭਾਰਤ ਸਰਕਾਰ ਦੇ ਕੋਲ ਮੁਰਤੋਂ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਗਿਆ ਹੈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ